ਹੇ ਸੱਚੇ ਪਿਤਾ ਗੁਰੂ ਨਾਨਕ ਦੇਵ ਜੀ, ਤੁਹਾਡੇ ਅੱਗੇ ਇਹੀ ਅਰਦਾਸ ਕਰਦਾ, ਜਿਹੜੇ punjab ਦੇ ਬਾਨੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਜਿਨ੍ਹਾਂ ਦਾ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੈ, ਜਲਦੀ ਤੋਂ ਜਲਦੀ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਨਰਕਾਂ ਦੇ ਵਿੱਚ ਮੈਂ ਨਹੀਂ ਕਹਿੰਦਾ, ਸਵਰਗਾਂ ਦੇ ਵਿੱਚ ਜਗ੍ਹਾ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ punjab ਦਾ ਬਹੁਤ ਭਲਾ ਕਰ ਚੁੱਕੇ ਨੇ ਉਹ। ਸੋ ਮੈਂ ਇਹੀ ਅਰਦਾਸ ਕਰਦਾ ਕਿ ਜਲਦੀ ਤੋਂ ਜਲਦੀ ਉਹਨਾਂ ਦਾ ਸਹਿਜ ਪਾਠ ਰੱਖਿਆ ਜਾਵੇ ਤੇ ਉਹਨਾਂ ਦਾ ਭੋਗ ਪਵੇ ਜਲਦੀ ਤੋਂ ਜਲਦੀ। ਉਹਨਾਂ ਨੇ ਬਹੁਤ ਭਲਾ ਕਰ ਚੁੱਕੇ ਨੇ। ਤੇ ਮੈਂ ਇਹ ਗੱਲਾਂ ਆਪਦਾ ਮੂੰਹ ਢੱਕ ਕੇ, ਅੱਖਾਂ ਤੇ ਐਨਕਾਂ ਲਾ ਕੇ ਤਾਂ ਹੀ ਕਰ ਰਿਹਾ ਹਾਂ, ਕਿਉਂਕਿ ਮੈਨੂੰ ਮੈਨੂੰ ਕਿਸੇ ਦਾ ਡਰ ਨਹੀਂ, ਮੈਂ ਕਿਸੇ ਤੋਂ ਡਰਦਾ ਨਹੀਂ। ਬਟ ਮੇਰੇ ਵੀ ਬੱਚੇ ਨੇ, ਮੇਰੀ ਧਰਮ ਪਤਨੀ ਆ, ਮੈਂ ਉਹਨਾਂ ਤੋਂ ਡਰਦਾ ਬਈ ਜੇ ਮੈਂ ਚਲਿਆ ਗਿਆ, ਕਿਉਂਕਿ ਉਹ ਤਾਂ ਗੁੰਡੇ ਬੰਦੇ ਨੇ, ਮੈਨੂੰ ਕਿਸੇ ਵੀ ਟਾਈਮ ਚੁਕਾ ਸਕਦੇ ਨੇ। ਜੇ ਮੈਂ ਚਲਿਆ ਗਿਆ ਤਾਂ ਉਹਨਾਂ ਦਾ ਕੀ ਬਣੂ? ਇਸ ਕਰਕੇ ਮੇਰੀ ਤਾਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੂੰ ਜਲਦੀ ਤੋਂ ਜਲਦੀ ਗੁਰੂ ਸਾਹਿਬ ਆਪਦੇ ਪੈਰਾਂ ਦੇ ਵਿੱਚ ਉਹਨਾਂ ਨੂੰ ਸਥਾਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਹਿਜ ਪਾਠ ਰੱਖਿਆ ਜਾਵੇ ਤੇ ਉਹਨਾਂ ਦਾ ਭੋਗ ਪਵੇ ਜਲਦੀ ਤੋਂ ਜਲਦੀ। ਉਹਨਾਂ ਨੇ ਬਹੁਤ ਭਲਾ ਕਰ ਚੁੱਕੇ ਨੇ। ਤੇ ਮੈਂ ਇਹ ਗੱਲਾਂ ਆਪਦਾ ਮੂੰਹ ਢੱਕ ਕੇ, ਅੱਖਾਂ ਤੇ ਐਨਕਾਂ ਲਾ ਕੇ ਤਾਂ ਹੀ ਕਰ ਰਿਹਾ ਹਾਂ, ਕਿਉਂਕਿ ਮੈਨੂੰ ਮੈਨੂੰ ਕਿਸੇ ਦਾ ਡਰ ਨਹੀਂ, ਮੈਂ ਕਿਸੇ ਤੋਂ ਡਰਦਾ ਨਹੀਂ। ਬਟ ਮੇਰੇ ਵੀ ਬੱਚੇ ਨੇ, ਮੇਰੀ ਧਰਮ ਪਤਨੀ ਆ, ਮੈਂ ਉਹਨਾਂ ਤੋਂ ਡਰਦਾ ਬਈ ਜਗ੍ਹਾ ਦਿੱਤੀ ਜਾਵੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ punjab ਦਾ ਬਹੁਤ ਭਲਾ ਕਰ ਚੁੱਕੇ ਨੇ ਉਹ। ਸੋ ਮੈਂ ਇਹੀ ਅਰਦਾਸ ਕਰਦਾ ਕਿ ਜਲਦੀ ਤੋਂ ਜਲਦੀ ਉਹਨਾਂ ਦਾ ਇਹਨਾਂ ਦਾ ਸੁਪੁੱਤਰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੈ, ਜਲਦੀ ਤੋਂ ਜਲਦੀ ਪ੍ਰਕਾਸ਼ ਸਿੰਘ ਜੀ ਬਾਦਲ ਨੂੰ ਨਰਕਾਂ ਦੇ ਵਿੱਚ ਮੈਂ ਨਹੀਂ ਕਹਿੰਦਾ, ਸਵਰਗਾਂ ਦੇ ਵਿੱਚ। ਹੇ ਸੱਚੇ ਪਿਤਾ ਗੁਰੂ ਨਾਨਕ ਦੇਵ ਜੀ, ਤੁਹਾਡੇ ਅੱਗੇ ਇਹੀ ਅਰਦਾਸ ਕਰਦਾ, ਜਿਹੜੇ punjab ਦੇ ਬਾਨੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ।